ਵੱਡੀ ਖਬਰ ਆਦਮਪੁਰ ਤੋਂ ਆਈ ਹੈ, ਜਿੱਥੇ ਕਿ ਲਗਾਤਾਰ ਕਈ ਤਰ੍ਹਾਂ ਦੀਆਂ ਵਾਰਦਾਤਾਂ ਵੇਖਣ ਨੂੰ ਮਿਲ ਰਹੀਆਂ ਨੇ। ਪੰਜਾਬ ਦੇ ਵਿੱਚ ਮਾਹੌਲ ਅਸ਼ਾਂਤੀ ਭਰਿਆ ਹੈ, ਕਦੇ ਕਿਸੇ ਤੇ ਵੀ ਹਮਲਾ ਹੋ ਜਾਂਦਾ ਹੈ। ਤਾਂ ਇਸ ਦੌਰਾਨ ਆਦਮਪੁਰ ਦੇ ਵਾਰਡ ਨੰਬਰ 1 ਮੁਹੱਲਾ ਗਾਂਧੀ ਨਗਰ ਤੋਂ ਇਹ ਵੱਡੀ ਅਪਡੇਟ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਤਿੰਨ ਅਣਪਛਾਤੇ ਹਮਲਾਵਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ Petrol ਬੰ/ਬ ਨਾਲ ਹਮਲੇ ਕੀਤੇ ਗਏ ਨੇ। ਦੱਸ ਦਈਏ ਕਿ ਘਰ ਦੇ ਵਿੱਚ ਇੱਕ ਮਹਿਲਾ ਰਹਿੰਦੀ ਹੈ, ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ। ਇਸ ਘਟਨਾ ਤੋਂ ਬਾਅਦ ਪਰਿਵਾਰ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ ਤੇ ਆਸੇ-ਪਾਸੇ ਦੇ ਲੋਕ ਵੀ ਜੋ ਨੇ ਉਹ ਘਟਨਾ ਨੂੰ ਲੈ ਕੇ ਕਾਫੀ ਚਿੰਤਿਤ ਨੇ। ਤਾਂ ਕੀ ਹੈ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ, ਆਓ ਤੁਹਾਨੂੰ ਦਿੰਦੇ ਹਾਂ। ਬੀਤੀ ਰਾਤ ਆਦਮਪੁਰ ਦੇ ਵਾਰਡ ਨੰਬਰ 1 ਮੁਹੱਲਾ ਗਾਂਧੀ ਨਗਰ ਵਿਖੇ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ Petrol ਬੰ/ਬ ਨਾਲ ਇੱਕ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਹਮਲਾ ਕਰਨ ਦਾ ਮਾਮਲਾ ਦੇਖਣ ਨੂੰ ਮਿਲਿਆ ਹੈ। ਇਸ ਨਾਲ ਸੰਬੰਧਿਤ Cctv ਵੀ ਵੇਖਿਆ ਜਾ ਸਕਦਾ ਹੈ। ਪੂਰੀ ਘਟਨਾ Cctv video ਦੇ ਵਿੱਚ ਰਿਕਾਰਡ ਹੋ ਗਈ ਕਿ ਕਿਵੇਂ ਤਿੰਨ ਨੌਜਵਾਨ ਇੱਕ ਘਰ ਨੂੰ Petrol ਨਾਲ ਭਰੀਆਂ ਬੋਤਲਾਂ ਦੇ ਨਾਲ ਨਿਸ਼ਾਨਾ ਬਣਾ ਰਹੇ ਨੇ। ਇੱਕ ਤੋਂ ਬਾਅਦ ਇੱਕ ਕਰਕੇ ਉਹਨਾਂ ਨੇ ਘਰ ਦੇ ਮੁੱਖ ਦਰਵਾਜ਼ੇ ਉੱਪਰ ਨਿਸ਼ਾਨਾ ਲਗਾਇਆ। ਦੱਸ ਦਈਏ ਕਿ ਪੁਲਿਸ ਨੂੰ ਦਰਜ ਕਰਵਾਏ ਗਏ ਬਿਆਨਾਂ ਰਾਹੀਂ ਘਰ ਦੀ ਮਾਲਕਣ ਪਰਮਿੰਦਰ ਕੌਰ ਨੇ ਦੱਸਿਆ ਹੈ ਕਿ 2020 ਵਿੱਚ ਉਸਦੇ ਪਤੀ ਦੀ ਮੌਤ ਹੋ ਗਈ ਸੀ, ਉਸਦੇ ਤਿੰਨ ਬੱਚੇ ਨੇ ਤੇ ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਕਾਫੀ ਜ਼ਿਆਦਾ ਦਹਿਸ਼ਤ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਉਹਨਾਂ ਦਾ ਛੋਟਾ ਬੇਟਾ ਰਹਿੰਦਾ ਹੈ, ਜੋ ਕਿ ਡਰਾਈਵਰੀ ਦਾ ਕੰਮ ਕਰਦਾ ਹੈ। ਉਹਨਾਂ ਨੇ ਕਿਹਾ ਕਿ ਉਹ ਮਕਾਨ ਵਿੱਚ ਰਹਿੰਦੀ ਹੈ ਤੇ ਜਦੋਂ ਸਵੇਰੇ ਸਵੇਰੇ ਉੱਠੇ ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਘਰ ਅੰਦਰ ਕੱਚ ਖਿਲਰਿਆ ਪਿਆ ਤੇ ਬਾਹਰ ਵਾਲਾ ਗੇਟ ਲੱਗਿਆ ਹੋਇਆ ਸੀ। ਇਸ ਪੂਰੇ ਮਾਮਲੇ ਸੰਬੰਧੀ ਉਹਨਾਂ ਨੇ ਆਦਮਪੁਰ ਥਾਣਾ ਦੇ ਵਿੱਚ ਸੂਚਨਾ ਦਿੱਤੀ, ਜਿਸ ਤੋਂ ਬਾਅਦ Cctv ਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਕਿਸ ਪ੍ਰਕਾਰ ਰਾਤੀ ਕਰੀਬ 12 ਵਜੇ ਤਿੰਨ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ ਹੈ। ਕੀ ਕਹਿਣਾ ਹੈ ਇਸ ਪੂਰੇ ਮਾਮਲੇ ਬਾਰੇ ਥਾਣਾ ਮੁਖੀ ਦਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਬੀਤੀ ਰਾਤ ਸਾਨੂੰ ਇੱਕ ਸੂਚਨਾ ਮਿਲੀ ਕਿ ਮੁਹੱਲਾ ਗਾਂਧੀ ਨਗਰ ਵਿਖੇ ਕਿਸੇ ਘਰ ਦੇ ਅੱਗੇ ਨਾਮਲੂਮ ਵਿਅਕਤੀਆਂ ਨੇ ਬੋਤਲਾਂ ਵਿੱਚ Petrol ਪਾ ਕੇ ਮਤਲਬ ਕਿ ਜਿਹੜੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੇ ਪੁਲਿਸ ਪਾਰਟੀ ਵੱਲੋਂ ਅਸੀਂ ਮੌਕਾ 'ਤੇ ਪਹੁੰਚ ਕੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਜੋ ਘਰ ਦੀ ਮਾਲਕ ਪਰਮਿੰਦਰ ਕੌਰ ਪਤਨੀ ਹੰਸਰਾਜ ਵਾਸੀ ਮੁਹੱਲਾ ਗਾਂਧੀ ਨਗਰ ਨੇ ਆਪਣਾ ਬਿਆਨ ਲਿਖਾਇਆ, ਜਿਸ ਦੇ ਆਧਾਰ ਤੇ FIR number 109 ਮਿਤੀ 6/7/2023 ਅੰਡਰ ਸੈਕਸ਼ਨ 326 ਜਿਮਨ ਜੀ 61 ਜਿਮਨ 2 120 ਬੀ ਦੇ ਤਹਿਤ ਜਿਹੜਾ FIR ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਗਈ ਆ ਤੇ ਆਲੇ ਦੁਆਲੇ ਜਿਹੜੇ ਕੈਮਰੇ ਆ, CCTV ਕੈਮਰੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਸ ਨੂੰ ਟ੍ਰੇਸ ਕੀਤਾ ਜਾਵੇਗਾ।
ਤਾਂ ਪੰਜਾਬ ਦੇ ਵਿੱਚ ਸਿਵਿਲੀਅਨਸ ਉੱਤੇ ਹਮਲੇ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਬੀਤੇ ਕਈ ਮਹੀਨਿਆਂ ਦੇ ਵਿੱਚ ਐਸੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਏ ਕਿ ਕੀ ਇਸ ਪਰਿਵਾਰ ਨੂੰ ਸੁਰੱਖਿਆ ਮਿਲੇਗੀ, ਕੀ ਇਨਸਾਫ ਮਿਲੇਗਾ, ਕੀ ਪੁਲਿਸ ਪ੍ਰਸ਼ਾਸਨ ਉਹਨਾਂ ਦੋਸ਼ੀਆਂ ਨੂੰ ਕਾਬੂ ਕਰੇਗੀ ਜੋ ਇਸ ਵੇਲੇ ਦਹਿਸ਼ਤ ਦਾ ਮਾਹੌਲ ਨਾ ਸਿਰਫ ਇਸ ਪਰਿਵਾਰ ਦੇ ਲਈ ਬਲਕਿ ਪੂਰੇ ਇਲਾਕੇ ਦੇ ਲਈ ਬਣਾ ਰਹੇ ਨੇ, ਜਿਨ੍ਹਾਂ ਕਰਕੇ ਦਹਿਸ਼ਤ ਫੈਲ ਰਹੀ ਹੈ ਤੇ ਲੋਕ ਡਰਿਆ ਮਹਿਸੂਸ ਕਰ ਰਹੇ ਨੇ। ਕਦੋਂ ਤੱਕ ਇਹ ਡਰ ਦਾ ਮਾਹੌਲ ਦੂਰ ਹੋਏਗਾ, ਇਹ ਵਾਕਈ ਵੇਖਣ ਲਾਇਕ ਹੋਵੇਗਾ।